ਸਾਰੇ ਜਿੰਨੇ ਵੀ ਸਾਡੇ ਭਰਾ ਨੇ ਸਾਡੇ ਲਈ ਪਹੁੰਚੇ ਨੇ, ਅਸੀਂ ਧੰਨਵਾਦ ਕਰਦੇ ਹਾਂ ਔਰ ਆਸ ਕਰਦੇ ਹਾਂ ਕਿ ਫਿਲਮ ਤੁਹਾਨੂੰ ਵਧੀਆ ਲੱਗੂਗੀ। ਇਹ ਆਪਦਾ ਆਪਦਾ ਰਿਵਿਊ ਦੇਣਗੇ। ਸਾਡਾ ਕੰਮ ਅੱਜ ਤੱਕ ਦਾ ਹੀ ਸੀਗਾ, ਹੁਣ ਅੱਗੇ ਤੁਹਾਡਾ ਫਰਜ਼ ਹੈ ਕਿ ਤੁਸੀਂ ਸਾਡਾ ਜਿਹੜਾ ਸਿਨੇਮਾ ਦਿਨ ਪਰ ਦਿਨ ਤਰੱਕੀ ਦੇ ਰਾਹ ਤੇ ਜਾ ਰਿਹਾ, ਉਹਨੂੰ ਕਿੱਥੋਂ ਤੱਕ ਲੈ ਕੇ ਜਾਣਾ। ਰਿਸ਼ਤਿਆਂ ਦੀ ਤਰਜਮਾਨੀ ਕਰਦੀ ਹੋਈ ਫਿਲਮ ਹੈ, ਪਰਿਵਾਰਕ ਸਾਂਝੇ ਪਰਿਵਾਰ ਦੀ ਕਹਾਣੀ ਹੈ। ਜ਼ਿੰਦਗੀ 'ਚ ਉੱਤੇ ਥੱਲੇ ਉਤਰਾਅ ਚੜ੍ਹਾਅ ਚੱਲਦੇ ਰਹਿੰਦੇ ਨੇ, ਪਰ ਸਿਮਰ ਬਾਈ ਨੇ ਐਡੇ ਤਰੀਕੇ ਨਾਲ ਬੈਲੈਂਸ ਕੀਤਾ ਸਾਰੀਆਂ ਚੀਜ਼ਾਂ ਨੂੰ। ਔਰ ਸਾਡਾ ਬਿਲਕੁਲ ਨਵਾਂ ਸਫ਼ਰ ਹੈ ਇਸ ਲਾਈਨ ਦਾ। ਇੰਡਸਟਰੀ ਨਾਲ ਅਸੀਂ ਵੈਸੇ 7, 8, 10 ਸਾਲ ਹੋ ਗਏ ਸਾਨੂੰ, ਪਰ ਫਿਲਮਾਂ ਵਾਲਾ ਜਿਹੜਾ ਤਜਰਬਾ ਹੈ ਉਹ ਬਿਲਕੁਲ ਨਵਾਂ ਤੇ ਸਾਡੇ ਕੋਲ ਬਾਹਲੇ ਸ਼ਬਦ ਹੈ ਨਹੀਂ। ਤੁਹਾਨੂੰ ਕਿਵੇਂ ਲੱਗੀ ਹੈ ਤੁਸੀਂ ਜ਼ਰੂਰ ਜਾ ਕੇ ਦੱਸੋ ਸਾਰਿਆਂ ਨੂੰ। ਬਹੁਤ ਮਿਹਰਬਾਨੀ, ਧੰਨਵਾਦ ਤੁਹਾਡਾ ਸਾਰਿਆਂ ਦਾ।
ਮੈਨੂੰ ਪਹਿਲੀ ਵਾਰੀ ਐ ਮਹਿਸੂਸ ਹੋਇਆ ਮੈਨੂੰ ਆਪ ਨੂੰ ਦਿਲੋਂ ਕਿ ਮਹਾਰਾਜ ਨੇ ਸੁਣ ਲਈ।
ਔਰ ਰਾਣਾ ਰਣਵੀਰ ਬਾਈ ਸਾਡੇ ਕੋਲ ਪਹੁੰਚੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ।
ਰਾਣਾ ਰਣਵੀਰ ਬਾਈ, ਐਮੀ ਵੀਰੇ ਧੰਨਵਾਦ ਤੁਹਾਡਾ, ਟਾਈਮ 'ਚ ਟਾਈਮ ਕੱਢ ਕੇ ਆਏ ਹੋ। ਪਰਮੀਸ਼ ਵੀਰਾ thank you ਵੀਰੇ, ਧੀਰਜ ਬਾਈ, ਰੇਸ਼ਮ ਬਾਈ
ਅੰਮ੍ਰਿਤ ਭਾਈ, ਮੈਂ ਇੱਕ ਗੱਲ ਐਡ ਆਨ ਕਰਨੀ ਚਾਹੁੰਦਾ ਕਿ ਜਿਹੜਾ ਸਭ ਤੋਂ ਵਧੀਆ ਮੈਸੇਜ ਜਿਹੜਾ ਮੂਵੀ ਦੇ ਵਿੱਚ ਹੈ ਕਿ ਇੱਕ ਔਰਤ ਹੈ ਜਿਹੜੀ ਉਹ ਬੇਟੀ ਬਣ ਕੇ ਬਿਨਾਂ ਹਸਬੈਂਡ ਤੋਂ ਵੀ ਘਰ ਦੇ ਵਿੱਚ ਰਹਿ ਸਕਦੀ ਹੈ, ਕਿਉਂਕਿ ਮੇਰੇ ਨਾਲ ਰੀਅਲ ਇੰਸੀਡੈਂਟ ਹੋਇਆ।
ਅਰੇ ਵਾਹ,
ਜੀ
ਮੇਰਾ ਰਿਸ਼ਤੇਦਾਰ ਬਲਜਿੰਦਰ ਸੰਧੂ ਥੋੜ੍ਹੇ ਦਿਨ ਪਹਿਲਾਂ ਹੈ ਨਾ, ਉਸ ਤੋਂ ਪਹਿਲਾਂ ਵੀ ਸਾਡੇ ਰਿਸ਼ਤੇਦਾਰੀ 'ਚ ਸੇਮ ਇੰਸੀਡੈਂਟ ਹੋਇਆ ਤੇ ਮੈਂ ਉਸੇ ਮੂਮੈਂਟ ਦੇ ਵਿੱਚ ਚਲਾ ਗਿਆ ਸੀਗਾ।
ਜੀ,
ਇੱਕ ਬਹੁਤ ਵਧੀਆ ਮੈਸੇਜ ਹੈ ਸਾਰੇ ਸਮਾਜ ਦੇ ਲਈ, ਲੇਡੀਜ਼ ਦੇ ਲਈ। ਸਾਨੂੰ ਸਾਰਿਆਂ ਨੂੰ ਆਪਣੀ ਥਿੰਕਿੰਗ ਹੈ ਚੇਂਜ ਕਰਨ ਦੀ ਲੋੜ ਹੈ ਔਰ ਮੈਂ ਪੂਰੀ ਸਟਾਰ ਕਾਸਟ ਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ। ਇੱਕ ਵਾਰੀ ਤਾੜੀ ਲਾ ਦਿਓ ਸਾਰੇ ਜੋਰ।
Thank you ਜੀ, Thank you so much ਜੀ, ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ।
thank you.
ਹਾਂ ਕਿਉਂ ਫਿਰ ਸਹੀ ਸੀ ਨਾ ਗੱਲ, ਯਕੀਨ ਹੀ ਨਹੀਂ ਕੀਤਾ ਤੁਸੀਂ ਸਾਰੇ। ਨੀਰੂ ਜੀ ਨੂੰ ਅਸੀਂ ਮਿਸ ਕਰ ਰਹੇ ਹਾਂ, ਉਹ ਕੈਨੇਡਾ 'ਚ ਪ੍ਰਮੋਸ਼ਨ ਕਰ ਰਹੇ ਆ। ਤੇ ਜਿਵੇਂ ਮੈਂ ਕਿਹਾ ਸਾਰੇ, ਐਮੀ ਬਾਈ ਪਲੀਜ਼ ਦੋ ਗੱਲਾਂ ਤੁਸੀਂ ਵੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜੀ ਆਇਆਂ ਨੂੰ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਰੇ ਜਣੇ ਸਮਾਂ ਕੱਢ ਕੇ ਇੱਥੇ ਪਹੁੰਚੇ ਹੋ। I hope ਤੁਹਾਨੂੰ ਸਾਰਿਆਂ ਨੂੰ ਫਿਲਮ ਬੜੀ ਚੰਗੀ ਲੱਗੀ ਹੋਊਗੀ ਜੀ। ਸਾਰਿਆਂ ਨੇ ਤੁਸੀਂ ਵੇਖੀ ਹੈ ਤੇ ਤੁਸੀਂ ਬਸ ਜਿਵੇਂ ਵੀ ਤੁਹਾਨੂੰ ਫੀਲ ਹੋਇਆ, ਤੁਸੀਂ ਸਾਡੇ ਸਾਰੇ ਚਾਹਣ ਵਾਲੇ ਦਰਸ਼ਕਾਂ ਤੱਕ ਤੁਸੀਂ ਇਹ ਮੈਸੇਜ ਨੂੰ ਪੋਜ਼ਿਟਿਵਲੀ ਪਹੁੰਚਾ ਦਿਓ। ਜਿਵੇਂ ਵੀ ਤੁਹਾਨੂੰ ਚੰਗੀ ਲੱਗੀ, ਤੁਸੀਂ ਪੋਜ਼ਿਟਿਵ ਵੇ ਦੇ ਵਿੱਚ ਲੋਕਾਂ ਤੱਕ ਇਹ ਜਿਹੜਾ ਮੈਸੇਜ ਪਹੁੰਚਦਾ ਕਰਿਓ। ਤੇ ਬਹੁਤ ਮਾਣ ਮਹਿਸੂਸ ਹੁੰਦਾ ਹੈ ਜੀ, ਅਸੀਂ ਪੰਜਾਬੀ ਸਿਨੇਮਾ ਦਾ ਪਾਰਟ ਹਾਂ। ਆਪਾਂ ਸਾਰੇ ਹੀ ਬੇਸਿਕਲੀ ਪੰਜਾਬੀ ਪੰਜਾਬ ਦੇ ਪਾਰਟ ਹਾਂ ਤੇ ਡੇ ਬਾਏ ਡੇ ਆਪਣੀ ਇੰਡਸਟਰੀ, ਆਪਣੀ music industry, film industry day by day grow ਕਰ ਰਹੀ ਹੈ, ਜਿਹਦੇ ਵਿੱਚ ਤੁਹਾਡੇ ਮੀਡੀਆ ਦਾ ਵੀ ਬਹੁਤ ਜ਼ਿਆਦਾ ਵਧੀਆ ਹੱਥ ਹੈ ਤੇ ਸਾਰੇ ਸਾਡੇ ਡਾਇਰੈਕਟਰ ਸਾਹਿਬਾਨ, ਰਾਈਟਰਸ, ਐਕਟਰਸ ਤੇ ਸਾਰਿਆਂ ਦੀ ਬਹੁਤ ਜ਼ਿਆਦਾ ਮਿਹਨਤ ਹੈ ਜੀ। ਤੇ ਹੋਪਫੁਲੀ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵਧੀਆ ਸਬਜੈਕਟ ਲੈ ਕੇ ਆਵਾਂਗੇ ਤੇ ਸਾਰੇ ਡੇ ਨਾਈਟ ਮਿਹਨਤ ਕਰਾਂਗੇ ਤੇ ਆਪਣਾ ਸਿਨੇਮਾ, ਆਪਣੀ ਬੋਲੀ, ਆਪਣੀ ਮਾਂ ਬੋਲੀ ਆਪਾਂ ਤੇ ਕੀ ਲੈ ਕੇ ਜਾਣੀ ਹੈ, ਮਹਾਰਾਜ ਸਾਡੇ ਤੇ ਕਿਰਪਾ ਕਰੇ ਅਸੀਂ ਉਸ ਚੀਜ਼ ਦਾ ਜ਼ਰੀਆ ਬਣ ਸਕੀਏ। ਤੇ ਆਪ ਲੋਕੀ ਮੋਸਟਲੀ ਕਹਿੰਦੇ ਆ ਕਿ ਅਸੀਂ ਮਾਂ ਬੋਲੀ ਦੀ ਸੇਵਾ ਕਰ ਰਹੇ ਹਾਂ, ਹਾਲਾਂਕਿ ਇਹ ਉਲਟਾ ਹੈ। ਬਹੁਤ ਆਰਟਿਸਟਾਂ ਨੇ ਪਹਿਲਾਂ ਵੀ ਇਹ ਗੱਲ ਕਹੀ ਹੈ ਵੀ ਮਾਂ ਬੋਲੀ ਦਾ ਖੱਟਿਆ ਅਸੀਂ ਖਾਂਦੇ ਹਾਂ ਜੀ, ਤੇ ਆਪਾਂ ਸਾਰੀ ਬੇਸਿਕਲੀ ਜਿੰਨੇ ਵੀ ਐਂਟਰਟੇਨਮੈਂਟ ਇੰਡਸਟਰੀ ਦੇ ਨਾਲ ਜੁੜੇ ਆ ਤੇ ਸਾਰਿਆਂ ਨੇ ਬੜੀ ਦਿਲੋਂ ਮਿਹਨਤ ਕੀਤੀ ਹੈ ਜੀ, ਤੇ ਸਾਰਿਆਂ ਨੂੰ ਅਸੀਂ ਐਪਰੀਸ਼ੀਏਟ ਕਰਦੇ ਹਾਂ। ਸਾਡੇ ਡਾਇਰੈਕਟਰ ਸਾਹਿਬ, ਰਾਈਟਰਸ, ਜਿੰਨੇ ਵੀ ਸਾਡੀ ਕਾਸਟ ਹੈ, ਅਸੀਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ। ਤੇ ਹੋਪਫੁਲੀ ਤੁਹਾਨੂੰ ਚੰਗੀ ਲੱਗੀ ਹੋਊਗੀ ਜੀ ਫਿਲਮ। ਤੇ ਤੁਸੀਂ ਬਸ ਜਿਵੇਂ ਵੀ ਤੁਹਾਨੂੰ ਫੀਲ ਹੋਇਆ, ਤੁਸੀਂ ਆਪਣੇ ਪੋਰਟਲਸ ਤੇ, ਆਪਣੇ YouTube channels ਤੇ, ਆਪਣੇ ਜਿਹੜਾ ਵੀ ਮੀਡੀਆ ਰਾਹੀਂ ਤੁਸੀਂ ਅੱਗੇ ਪਹੁੰਚਾ ਸਕਦੇ ਹੋ, ਤੇ ਡੈਫੀਨੇਟਲੀ ਉਹਨੂੰ ਪੋਜ਼ਿਟਿਵ ਵੇ ਦੇ ਵਿੱਚ ਪਹੁੰਚਾਇਓ। ਇੱਦਾਂ ਦੀ ਫਿਲਮਾਂ ਦੀ ਜਨਰਲੀ ਸਮਾਜ ਨੂੰ ਵੀ ਲੋੜ ਹੈ ਔਰ ਆਪਣੇ ਜਿਹੜੇ ਆਉਣ ਵਾਲੀ ਅੱਗੇ ਆਪਣੇ ਜਿਹੜੇ ਬੱਚੇ ਆ, ਉਹਨਾਂ ਨੂੰ ਵੀ ਇੱਦਾਂ ਦੀਆਂ ਫਿਲਮਾਂ ਵੇਖਣ ਦੀ ਲੋੜ ਹੈ, ਤੇ ਡੈਫੀਨੇਟਲੀ ਤੁਸੀਂ ਇਸ ਚੀਜ਼ ਨੂੰ ਐਪਰੀਸ਼ੀਏਟ ਕਰਿਓ। Thank you so much. ਹਾਂਜੀ,
ਆ ਸ਼ੁਕਰਾਨੇ ਦੀ ਗੱਲ।
ਆ ਕਹਿ ਸਕਦੇ ਹਾਂ ਭਾਜੀ, ਕਹਿ ਸਕਦੇ ਹਾਂ।
ਬਾਈ ਦੀ ਵੀ ਫਿਲਮ ਆ ਰਹੀ ਹੈ ਤਬਾਹ, ਬਾਈ ਨੂੰ ਬਹੁਤ ਬਹੁਤ ਮੁਬਾਰਕਾਂ, ਪਰਮੀਸ਼ ਬਾਈ ਨੂੰ ਬੈਸਟ ਵਿਸ਼ੇਸ ਸਾਡੇ ਵੱਲੋਂ।
ਓ ਵੈਰੀ ਗੁੱਡ, ਬੈਸਟ ਵਿਸ਼ੇਸ।
ਪਰਮੀਸ਼ ਭਾਈ ਆ ਜਾ,
ਸਾਰੀ 18 ਅਕਤੂਬਰ ਨੂੰ ਫਿਲਮ ਆਉਣੀ ਹੈ।
18 ਅਕਤੂਬਰ, 18 ਅਕਤੂਬਰ ਨੂੰ ਬਾਈ ਦੀ ਫਿਲਮ ਆ ਰਹੀ ਹੈ।
ਆ ਜਾਓ, ਆ ਜਾਓ।
ਨਹੀਂ ਨਹੀਂ, ਆ ਜਾਓ, ਇੱਕੋ ਗੱਲ ਹੀ ਹੈ ਭਾਜੀ, ਇੱਥੇ
ਆ ਜਾ, ਆ ਜਾ, ਆ ਜਾ,
ਆਪਾਂ ਰਲ ਮਿਲ ਕੇ
ਕੋਈ ਫਾਰਮੈਲਿਟੀ ਤਾਂ ਹੈ ਨਹੀਂ, ਇਹ ਤਾਂ ਕੋਈ ਮਸਲਾ ਨਹੀਂਗਾ, ਉਹ ਕੋਈ ਇੱਥੇ
ਇੱਧਰ ਆ ਕੇ ਆ, ਫਾਰਮੈਲਿਟੀ ਥੋੜੀ ਇੱਥੇ ਮਿਲ ਗਏ ਸਾਰੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਸਾਰਾ ਪਿਆਰ ਤੇ ਸਤਿਕਾਰ।
ਬੰਨ ਕੇ ਰੱਖੀ ਉਹਨੀ ਕੀ ਗੱਲ।
ਸਤਿ ਸ਼੍ਰੀ ਅਕਾਲ ਜੀ।
ਔਰ ਇੱਥੇ ਅਸੀਂ ਇਹ ਕਹਿ ਦੇਣਾ ਚਾਹੁੰਦੇ ਹਾਂ ਕਿ ਅਸੀਂ ਸਾਰੇ ਇੱਕ ਦੂਜੇ ਦੀਆਂ ਫਿਲਮਾਂ ਨੂੰ ਬਹੁਤ ਸਪੋਰਟ ਕਰਦੇ ਹਾਂ ਔਰ ਅਸੀਂ ਤਾਂ ਜਮਾਂ ਨਵੇਂ ਆ, ਸਾਡੇ ਲਈ ਭਰਾ ਪਹੁੰਚੇ ਨੇ, ਅਸੀਂ ਧੰਨਵਾਦ ਕਰਦੇ ਹਾਂ। ਬਾਈ ਉਹਨਾਂ ਦੀਆਂ ਆਉਣ ਵਾਲੀਆਂ ਸਾਰੀਆਂ ਫਿਲਮਾਂ ਲਈ ਅਸੀਂ ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ।
ਮਹਾਰਾਜ ਕਿਰਪਾ ਕਰਨ। Thank you so much.
ਸਾਡੀ ਬੇਬੇ ਕੋਲ ਸੰਦੂਕ ਹੁੰਦਾ ਹੈ, ਉਹਦੇ 'ਚ ਬਹੁਤ ਕੀਮਤੀ ਕੀਮਤੀ ਚੀਜ਼ਾਂ ਹੁੰਦੀਆਂ ਨੇ, ਉਹ ਰੱਖਦੇ ਨੇ ਬਜ਼ੁਰਗ। ਮੈਨੂੰ ਲੱਗਦਾ ਕਿ ਤੁਸੀਂ ਆਪਣੇ ਪ੍ਰੋਡਕਸ਼ਨ ਹਾਊਸ ਦੇ ਵਿੱਚ ਬੂਟੀਆਂ ਪਟੋਲੇ ਲੌਂਗ ਲਾਚੀ ਤੋਂ ਬਾਅਦ ਸੋਹਣੀਆਂ ਸੋਹਣੀਆਂ ਚੀਜ਼ਾਂ ਰੱਖ ਰਹੇ ਹੋ ਸਾਂਭ ਕੇ।
ਨਹੀਂ ਨਹੀਂ, ਬੜੀ ਮਹਾਰਾਜ ਦੀ ਮਿਹਰ ਹੈ ਜੀ। ਮਤਲਬ ਅਸੀਂ ਆਪਦੇ ਵੱਡੇ ਭਰਾ ਨੂੰ ਮਿਸ ਕਰ ਰਹੇ ਹਾਂ, ਉਹ ਕੈਨੇਡਾ ਗਏ ਨੇ, ਬਾਈ ਭਗਵੰਤ ਹੋਣੀ, ਜਿਨ੍ਹਾਂ ਨੇ ਫਿਲਮ ਪ੍ਰੋਡਿਊਸ ਕੀਤੀ ਹੈ, ਤੇ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਉਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਇਸ ਫਿਲਮ ਦੇ ਵਿੱਚ। ਮੈਂ ਤੁਹਾਨੂੰ ਕਹਿ ਦਾਂ ਵੀਰੇ, ਮੇਰਾ ਕੋਈ ਲੈਣਾ ਦੇਣਾ ਨਹੀਂ, ਸਹੁੰ ਲੱਗੇ ਮਹਾਰਾਜ ਦੀ ਸਹੁੰ, ਮੇਰਾ ਕੋਈ ਲੈਣਾ ਦੇਣਾ ਨਹੀਂ, ਪਰ ਮੇਰੇ ਨਾਲ ਮੇਰੇ ਭਰਾ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ, ਬਾਈ ਭਗਵੰਤ ਹੋਣੀ ਵੀ ਤੇ ਵੀਰ ਹੋਣੀ ਵੀ ਸਾਰੇ, ਮਤਲਬ ਮੈਨੂੰ ਮੇਰੇ ਵੱਡੇ ਭਰਾ ਵਾਂਗੂ ਹੀ ਨੇ ਜਾਂ ਛੋਟੇ ਕਹਿ ਲਓ ਤੁਸੀਂ, ਪਰ ਇਹਨਾਂ ਦਾ ਬਹੁਤ ਵੱਡਾ ਸਾਥ ਰਿਹਾ ਤੇ ਬੜੇ ਪੋਜ਼ਿਟਿਵ ਵੇ ਨਾਲ ਫਿਲਮ ਹੈ ਜਿਹੜੀ ਫਿਨਿਸ਼ ਹੋਈ ਹੈ। ਹੋਰ ਵੀ ਜਿਹੜੇ ਨਾਲ ਸਾਡੇ ਵੀਰ ਦੇ ਨਾਲ ਪ੍ਰੋਡਿਊਸਰਸ ਨੇ, ਬਾਈ ਰਿੰਕੂ ਹੋਣੀ, ਹੋਰ ਵੀ ਜਿਹੜੇ ਬਾਹਰਲੀਆਂ ਕੰਟਰੀਆਂ ਦੇ ਵੀਰ ਭਰਾ ਸਾਡੇ ਨਾਲ ਜੁੜੇ ਆ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਬਾਕੀ ਸਾਰੀ ਫੈਮਿਲੀ ਆ ਭਾਜੀ, ਉਹੀ 40-50 ਜਣੇ ਆ, ਜੇ ਤੁਹਾਨੂੰ ਵੀ ਮਿਲਾ ਲਈਏ ਤਾਂ ਆਪਾਂ ਮੇਰੇ ਹਿਸਾਬ ਨਾਲ 100 ਤੋਂ ਵੱਧ ਬੰਦਾ ਹੈ ਨਹੀਂ ਜਿਹੜਾ ਦਿਲੋਂ ਸਿਨੇਮਾ ਨੂੰ ਪਿਆਰ ਕਰਦਾ ਤੇ ਦਿਲੋਂ ਸਿਨੇਮਾ ਲਈ ਲਿਖਦਾ ਹੈ ਜਾਂ ਵੇਖਦਾ ਹੈ ਜਾਂ ਉਹਨੂੰ ਸਪੋਰਟ ਕਰਦਾ ਹੈ। ਬਾਕੀ ਆਪਾਂ ਗੱਲਾਂ ਬਣਾ ਲਈਏ ਵੀ ਇੰਡਸਟਰੀ ਇੱਦਾਂ, ਇੰਡਸਟਰੀ ਇੱਦਾਂ, industry positive, industry negative, industry ਦੇ ਬੰਦੇ ਚੰਗੇ, ਇੰਡਸਟਰੀ ਦੇ ਬੰਦੇ ਮਾੜੇ, ਉਹ ਹੈ ਉਹ 100 ਕੁ ਜਣੇ ਹੀ ਆ, ਉਹ ਚੰਗੇ ਮਾੜੇ ਉਹਦੇ 'ਚ ਹੀ ਆਪਾਂ ਸਾਰੇ ਬਸ।
ਰਾਈਟ। ਸੋ ਭਾਈ, ਅਸੀਂ ਮੀਡੀਆ ਦੇ ਵਿੱਚ ਹੋਣ ਕਰਕੇ ਇਹ ਜ਼ੋਰ ਦਿੰਦੇ ਆ ਵੀ ਕੋਲੈਬੋਰੇਸ਼ਨ ਬਹੁਤ ਜ਼ਰੂਰੀ ਨੇ, ਜਿਵੇਂ ਦੋ ਵੱਡੇ ਆਰਟਿਸਟ ਨੇ ਇੱਕ ਫਿਲਮ ਦੇ ਵਿੱਚ, ਤੁਸੀਂ ਵੀ ਇੱਕ ਫਿਲਮ ਕਰ ਰਹੇ ਹੋ, ਉਸੇ ਸੈੱਟ ਤੋਂ ਆਏ ਹੋ ਤੁਸੀਂ, ਬਾਲੀਵੁੱਡ 'ਚ ਵੀ ਤੁਸੀਂ ਕਰਕੇ ਆਏ ਹੋ, ਆਰਟਿਸਟ ਸੀਗੇ ਵੱਡੇ, ਖੇਲ ਖੇਲ ਦੀ ਗੱਲ ਕਰ ਰਿਹਾ ਮੈਂ।
ਜੀ।
ਸੋ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਤੇ ਪਰਮੀਸ਼ ਬਾਈ ਵੀ ਕੋਈ ਫਿਲਮ ਇਕੱਠੇ?
ਨਹੀਂ ਨਹੀਂ, ਮਹਾਰਾਜ ਕਿਰਪਾ ਕਰੇ, ਸਾਰੀਆਂ ਆਵਾਂਗੇ ਜੀ, ਇਕੱਠੇ ਆ, ਜੇ ਖੜੇ ਆ ਤਾਂ ਆ ਵੀ ਸਕਦੇ ਕੋਈ ਏਡਾ
ਅਸੀਂ ਇਕੱਠੇ ਹੀ ਆ ਵੀਰੇ, ਆ ਕੋਲੈਬੋਰੇਸ਼ਨ ਹੀ ਹੈ, ਆ ਕੋਲੈਬੋਰੇਸ਼ਨ ਹੀ ਹੈ,
ਕਹਾਣੀਆਂ ਬਣ ਗਈਆਂ ਤਾਂ
ਭਾਜੀ ਮੈਂ ਵੇਖੋ ਮਹਾਰਾਜ
ਇਹ ਕੋਲੈਬੋਰੇਸ਼ਨ।
ਬਣ ਜਾਣੀਆਂ।
ਕਿਰਪਾ ਕਰਨ, ਤੁਸੀਂ ਬਸ ਅਰਦਾਸ ਸਾਰੇ ਜਣੇ ਆਪਾਂ ਰਲ ਮਿਲ ਕੇ ਕਰੀਏ ਕਿ ਔਨ ਹਿਸਟਰੀ ਤੇ ਕਰੀਏ ਆਪਾਂ ਆਪਣੀ ਤੇ ਰਲ ਮਿਲ ਕੇ ਫਿਲਮਾਂ, ਕਿਉਂਕਿ ਮਿਸਲਾਂ 12 ਸੀ
ਬਿਲਕੁਲ ਬਿਲਕੁਲ।
ਬਿਲਕੁਲ
ਤੇ ਹਾਂ, ਤੇ ਅੱਗੋਂ ਮਹਾਰਾਜਾ ਰਣਜੀਤ ਸਿੰਘ ਦੇ ਜਰਨੈਲ ਵੀ ਕਿੰਨੇ ਸੀ। ਮਹਾਰਾਜ ਕਿਰਪਾ ਕਰਨ ਤੇ ਮਹਾਰਾਜ ਉਨੀ ਬਲ, ਮਤਲਬ ਉਨੀ ਕੁ ਹਿੰਮਤ ਦੇਵੇ ਸਾਨੂੰ, ਤੇ ਮਹਾਰਾਜ ਮਤਲਬ ਸੋਹਣੀ ਰਾਈਟਿੰਗ ਹੋਵੇ ਫਿਲਮਾਂ ਦੀ ਤੇ ਹਿਸਟਰੀ ਦੇ ਫਿਲਮਾਂ ਬਣਨ। ਤੁਸੀਂ ਮਹਾਰਾਜ ਕਿਰਪਾ ਕਰਨ, ਬਣਦਾ ਵੇਖਿਓ ਕੀ ਇਹ ਤਾਂ ਸ਼ੁਰੂਆਤ ਹੈ ਜੀ।
ਤੇ ਨਾਲੇ ਸ਼ੁਰੂਆਤਾਂ ਸਾਰਿਆਂ ਦੀਆਂ ਇਕੱਠੀਆਂ ਹੋਈਆਂ ਸੀ, ਮੇਰੀ ਅਮਰਿੰਦਰ ਭਾਈ ਨਾਲ ਹੋਈ ਸੀ, ਕਿਸੇ ਦਾ ਕੋਈ ਨਾ ਕੋਈ ਜ਼ਰੀਆ ਤਾਂ ਬਣਿਆ ਸੀਗਾ ਤੇ ਸਾਰੇ ਰਲ ਮਿਲ ਕੇ ਹੀ ਕਰ ਰਹੇ ਆ ਕੰਮ।
ਜੱਸੇ ਬਾਈ ਦਾ ਤੁਹਾਨੂੰ ਪਤਾ ਹੈ ਕਿ ਕਿੱਥੇ ਜਾਂਦਾ ਕਲਾਸ ਲੈਣ, ਬਹੁਤ ਕਮਾਲ ਐਕਟਿੰਗ ਕਰ ਰਿਹਾ ਸੀ ਬਾਈ।
ਨਹੀਂ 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 ਨਹੀਂ, ਬਹੁਤ ਕਿਰਪਾ ਭਾਜੀ ਸਾਰੇ ਵੀਰਾਂ ਦੀ। ਜੱਸੇ ਬਾਈ ਨੇ ਬਹੁਤ ਜ਼ਿਆਦਾ ਸੋਹਣਾ, ਸੱਚੀ ਬਹੁਤ ਸੋਹਣਾ ਕੰਮ ਕੀਤਾ, ਸੱਚੀ ਬੜਾ ਸੋਹਣਾ ਕੰਮ ਕੀਤਾ।
ਅੰਮ੍ਰਿਤ ਨੇ ਵੀ ਟੁਵਰਡਸ the and
ਇਹ ਸਾਰਾ ਵੀਰੇ ਉਹਨਾਂ ਨੂੰ ਦੇਖ ਦੇਖ ਕੇ ਸਿੱਖਿਆ, ਅਸੀਂ ਕਿਸੇ ਤੇ ਕੋਈ ਕਲਾਸ ਨਹੀਂ ਲੈਣ ਜਾਂਦੇ, ਬਾਈ ਉਹਨਾਂ ਨੂੰ ਦੇਖ ਦੇਖ ਕੇ ਸਿੱਖਦੇ।
ਉਹ ਨਹੀਂ ਨਹੀਂ ਬਾਈ, ਬਸ ਹੀ ਇੰਨੇ ਜੋਗੇ ਕਿੱਥੇ ਆ ਜੀ। ਆਹ ਨਾਲ ਦਿੱਗਜ ਖੜੇ ਨੇ ਤੁਹਾਡੇ, ਇਹ ਕਰੀਆਂ ਸਾਡੇ ਲੈਜੈਂਡਸ ਨੇ ਜਿਹੜੇ ਆਏ, ਲਿਵਿੰਗ ਲੈਜੈਂਡਸ, ਇਹਨਾਂ ਦੇ ਨਾਂ ਤੇ ਜ਼ੋਰਦਾਰ ਤਾੜੀਆਂ।
ਸਾਡੇ ਫਿਲਮ ਸਕੂਲ ਨੇ ਜੀ ਭਾਜੀ ਹੁਣੇ।
ਇਹ ਨੇ ਸਾਡੇ।
ਬਾਈ ਇੱਥੋਂ ਸਿੱਖਦੇ ਆ ਜੀ, ਇੱਥੋਂ ਹੀ ਸਾਰਾ ਕੁਝ ਕਰਿਆ।
ਹਾਂਜੀ, ਸਾਡੇ ਫਿਲਮ ਸਕੂਲ ਨੇ ਜੀ।
ਇਸ ਦਾ ਮਤਲਬ ਜਦੋਂ ਸ਼ੁਰੂਆਤਾਂ ਕਰੀਆਂ ਸੀ, ਮੇਰੀ ਪਹਿਲੀ ਫਿਲਮ ਸੀ, ਉਹਦੇ ਚ ਨਿਰਮਲ ਰਿਸ਼ੀ ਮੈਮ ਸੀਗੇ ਨਾਲ ਤੇ ਨਾਲ ਸਰਦਾਰ ਸੋਹੀ ਸਾਹਿਬ ਸੀ। ਸੋਹੀ ਸਾਹਿਬ ਨਾਲ ਮੈਂ ਵੈਨਿਟੀ ਸ਼ੇਅਰ ਕਰਦਾ ਸੀ। ਉਹ ਤੋਂ ਲੈਜੈਂਡਰੀ ਆਪਾਂ ਕੀ ਕਹਿ ਸਕਦੇ ਹਾਂ, ਮਤਲਬ ਏਡੇ ਏਡੇ ਵੱਡੇ ਲੋਕਾਂ ਤੋਂ ਆਪਾਂ ਨਾਲ ਉਹਨਾਂ ਦੇ ਵੈਨਿਟੀ ਸ਼ੇਅਰ ਕਰਦੇ ਹਾਂ, ਉਹਨਾਂ ਦੇ ਨਾਲ ਰਹਿੰਦੇ ਹਾਂ, ਇਹਨਾਂ ਤੋਂ ਹੀ ਸਿੱਖੇ ਆ ਜੀ ਸਾਰਾ ਕੁਝ।
ਇੱਕ ਨਾ ਨੀਰੂ ਬਾਜਵਾ ਸਾਡਾ ਮਾਣ ਆ, ਉਹਨਾਂ ਦੀ ਜਿਹੜੀ ਪਰਫਾਰਮੈਂਸ ਦਾ ਕਮਾਲ, ਕੋਈ ਵਰਡਸ ਹੀ ਨਹੀਂ ਹੈਗਾ ਜਦੋਂ ਉਹ ਜੱਸੇ ਬਾਈ ਦੀ ਉਹਨਾਂ ਨਾਲ ਗੱਲ ਕਰਦੇ ਆ ਹਨਾ,
ਓਏ ਬਾਈ, ਜੀ ਜੀ ਜੀ
ਜੀ ਜੀ
ਉਹ ਬਹੁਤ ਕਮਾਲ।
ਉਹ ਤੂੰ ਸਾਰੀ ਕਹਾਣੀ ਇੱਥੇ ਹੀ ਨਾ ਦੱਸਦੀ, ਲੋਕਾਂ ਨੇ ਫਿਲਮ ਦੇਖਣੀ ਵੀ ਹੈ।
ਗੱਲ ਠੀਕ ਹੈ, ਹੋਈ ਆ ਉਹ ਉਹਦੇ ਲਈ ਫਿਲਮ ਦੇਖਣਾ ਪੈਣਾ ਆਡੀਅੰਸ।
ਹਾਂ ਹਾਂਜੀ
ਜੀ ਜੀ ਜੀ,
100% 100%।
ਜੋ ਨੀਰੂ ਮੈਮ ਦੀ ਜਿਹੜੀ ਪਰਫਾਰਮੈਂਸ ਹੈ ਟੁਵਰਡਸ the and, ਮੈਨੂੰ ਲੱਗਦਾ ਫਿਲਮ ਨੂੰ ਇਹ ਬੰਨ ਕੇ ਰੱਖਦੀ ਹੈ ਉਹ ਚੀਜ਼, ਉਹ ਬਹੁਤ ਸੋਹਣੀ ਹੈ।
ਮਾਈਂਡ ਬਲੋਇੰਗ, ਮਾਈਂਡ ਬਲੋਇੰਗ।
ਮੈਨੂੰ ਲੱਗਦਾ ਇੱਕ ਵਾਰ ਨੀਰੂ ਮੈਮ ਦੇ ਨਾਂ ਦੀਆਂ ਤਾੜੀਆਂ ਮਾਰ ਦੇਣੀਆਂ ਚਾਹੀਦੀਆਂ ਨੇ।
ਤਾੜੀਆਂ।
ਤੁਸੀਂ ਪੰਜਾਬ ਦੇ ਮਤਲਬ ਬਹੁਤ ਵੱਡੇ ਜਿਹੜੇ ਮਤਲਬ ਉਹ ਕਹਿ ਲਓ ਤੁਸੀਂ ਏ ਲਿਸਟਰਸ ਤੋਂ ਲੈ ਕੇ ਜਿਹੜੇ ਨਿਊ ਕਮਰਸ ਨੇ, ਉਹ ਵੀ ਤੁਸੀਂ ਦੇਖ ਲਓ, ਨੀਰੂ ਜੀ ਦੇ ਨਾਲ ਜਾਂ ਨੀਰੂ ਮੈਮ ਲਾਉਣਗੇ ਜਾਂ ਜੀ ਲਾਉਣਗੇ, ਤੁਸੀਂ ਇੱਥੋਂ ਰਿਸਪੈਕਟ ਦੇ ਲਓ ਵੀ ਉਹਨਾਂ ਦੀ ਕਿੰਨੀ ਹੈ ਤੇ ਉਹਨਾਂ ਨੇ ਕੀ ਖੱਟਿਆ ਇਸ ਇੰਡਸਟਰੀ ਦੇ ਵਿੱਚ। ਤੇ ਮਤਲਬ ਉਹ ਤਾਂ ਮੁਕਾਬਲਾ ਹੀ ਕੋਈ ਨਹੀਂ, ਜਿਵੇਂ ਕਹਿ ਲਈਏ ਵੀ ਇੱਕ ਮਤਲਬ ਲੈਵਲ ਤੋਂ ਹੀ ਉੱਪਰ ਨੇ ਉਹ। ਸੋ ਹੋਪਫੁਲੀ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ ਤੇ ਸਾਰਿਆਂ ਨੂੰ ਫਿਲਮ ਜਿਵੇਂ ਵੀ ਲੱਗੀ ਦਿਲੋਂ ਤੁਹਾਨੂੰ ਮਤਲਬ ਅਸੀਂ ਬੇਨਤੀ ਇਹੋ ਕਰਦੇ ਹਾਂ ਵੀ ਜਿਵੇਂ ਚੰਗੀ ਲੱਗੂਗੀ, ਜਿਵੇਂ ਤੁਹਾਨੂੰ ਲੱਗਿਆ ਉਵੇਂ ਤੁਸੀਂ ਜ਼ਰੂਰ ਲਿਖਿਓ
ਬਾਈ ਇੱਕ ਆਖਰੀ ਗੱਲ ਇਹ ਵਧੀਆ ਗੱਲ ਇਹ ਹੈ ਕਿ ਤਿੰਨ ਵੱਡੀਆਂ ਫਿਲਮਾਂ ਰਿਲੀਜ਼ ਹੋਈਆਂ ਨੇ, ਤਿੰਨੋਂ ਹਿੱਟ ਹੋਈਆਂ ਨੇ ਜੀ, ਕਿੰਨੀ ਖੁਸ਼ੀ ਵਾਲੀ ਗੱਲ ਹੈ ਜੀ।
ਜੀ।
ਬਿਲਕੁਲ।
ਬਹੁਤ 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 ਮਾਣ। ਤੇ ਇੱਕ ਸਾਰਿਆਂ ਨੂੰ ਬਸ ਇਹ ਹੈ ਕਿ ਹਫਤੇ 52 ਆ ਪੰਜਾਬੀ ਇੰਡਸਟਰੀ ਦੇ ਵਿੱਚ, ਨਹੀਂ ਮਤਲਬ ਉਹੀ ਸਾਲ ਦੇ ਵਿੱਚ ਹਫਤੇ 52 ਆ ਤੇ ਫਿਲਮਾਂ ਅਪਰੋਕਸੀਮੇਟਲੀ 100 ਦੇ ਨੇੜੇ ਬਣਦੀਆਂ ਨੇ। ਤੇ ਨਾ ਆਪਾਂ ਅਮੀਰ ਖਾਨ ਨਾਲ ਆਉਣਾ, ਨਾ ਆਪਾਂ ਸਲਮਾਨ ਖਾਨ ਨਾਲ ਆਉਣਾ, ਨਾ ਆਪਾਂ ਸ਼ਾਹਰੁਖ ਖਾਨ ਨਾਲ ਆਉਣਾ ਤੇ ਨਾ ਆਪਾਂ ਮਤਲਬ ਰਣਬੀਰ, ਪੰਜ ਸੱਤ ਬੰਦੇ ਜਿਹੜੇ ਬਾਲੀਵੁੱਡ ਦੇ ਆਪਾਂ ਉਹਨਾਂ ਦੇ ਨਾਲ ਆਉਣਾ ਨਹੀਂਗਾ।
ਹੋਰ ਬਹੁਤ ਸਾਰੇ ਨੇ।
ਤੇ ਉਸ ਤੋਂ ਬਾਅਦ ਚ ਜਨਵਰੀ ਤੇ ਦਸੰਬਰ ਤੇ ਨਵੰਬਰ ਆਪਾਂ ਵੈਸੇ ਨਹੀਂ ਆਉਣਾ। 12 ਹਫ਼ਤੇ ਉਹ ਪੰਜ ਸੱਤ ਵੱਡੇ ਪਿੱਛੇ ਬਚੇ ਆਲਮੋਸਟ 40 ਕੁ, 40 ਵੀ ਜ਼ਿਆਦਾ ਗਏ ਤੇ ਮੈਂ 35 ਕੁ ਹਫ਼ਤੇ ਬਚੇ।
7 35 ਕੁ ਹਫ਼ਤੇ ਬਾਅਦ।
ਤੇ 35 ਹਫ਼ਤਿਆਂ ਤੁਸੀਂ ਲਾ ਲਓ, ਹਾਂ ਤਿੰਨ ਤਿੰਨ ਫਿਲਮਾਂ ਬਣ ਗਈਆਂ ਹਫ਼ਤੇ ਦੀਆਂ ਤੇ ਆਉਣਗੀਆਂ ਉਹ, ਤੇ ਗੁੱਸੇ ਗਿਲੇ ਨਾ ਕਰਿਆ।
ਤਿੰਨ ਤਿੰਨ ਫਿਲਮਾਂ ਬਣ ਗਈਆਂ ਮੇਰੀ।
ਉਹ ਭਾਜੀ ਉਹ ਵੀ ਆਪਣੇ ਹੀ ਨੇ, ਉਹ ਕਿਹੜਾ ਚੰਨ ਤੇ ਕਰਦੇ ਨੇ।
ਹਾਂ,
ਉਹ ਹਿੰਦੀ ਪੰਜਾਬੀ ਅੰਗਰੇਜ਼ੀ ਐਂ ਨਾ ਕਰਿਆ ਕਰੋ ਭਾਈ ਬਣੇ ਹਨਾ। ਉਹ ਇਹ ਪਹਿਲਾਂ ਛੋਟੇ ਥੋੜੇ ਮੁੱਦੇ ਚੱਲਦੇ ਵੀਰੇ।
ਆਪਾਂ ਪਹਿਲਾਂ ਤੋਂ ਹੀ ਹਿੰਦੀ ਫਿਲਮਾਂ ਦੇਖਦੇ ਆ ਰਹੇ ਹਾਂ, ਪੰਜਾਬੀ ਫਿਲਮਾਂ ਵੀ ਵੇਖਦੇ ਆ ਰਹੇ ਹਾਂ ਸਾਰੀਆਂ।
ਹਾਂ ਆਪਾਂ ਪਹਿਲਾਂ ਹੀ ਉਹ ਕੋਈ ਏਡਾ ਮਸਲਾ ਨਹੀਂਗਾ, ਉਹ ਵੀ ਫਿਲਮਾਂ ਨੇ ਆਪਣੀਆਂ ਵੀ ਫਿਲਮਾਂ ਨੇ ਹਨਾ।
ਉਹ ਵੀ ਆਪਣੇ ਹੀ ਨੇ।
ਜਾਂ ਤਾਂ ਹੋਵੇ ਆਪਾਂ ਕਦੇ ਆਪਾਂ ਨੂੰ ਕਦੇ ਕੋਈ ਪਸੰਦ ਹੀ ਨਹੀਂ ਆਈ ਹਿੰਦੀ, ਆਪਾਂ ਤਾਂ ਉਹ ਵੀ ਵੇਖਦੇ ਆ ਨਾ, ਜਿਹੜਾ ਅੰਗਰੇਜ਼ੀ 'ਚ ਦਾਅ ਲੱਗਦਾ, ਅੰਗਰੇਜ਼ੀ ਵੀ ਵੇਖੀ ਜਾਂਦਾ।
ਤੇ ਸਾਰੇ ਦੇਖਦੇ ਹੀ ਅੱਜ ਦੀ ਡੇਟ ਤੁਸੀਂ ਭਾਜੀ
ਸੋ ਚੰਗਾ ਸਿਨੇਮਾ ਜਿੱਥੇ ਵੀ ਬਣਦਾ, ਉਹਨੂੰ ਐਪਰੀਸ਼ੀਏਟ ਕਰੋ। ਹੁਣ ਮੈਂ ਚੰਗੇ ਸਿਨੇਮਾ ਦੀ ਗੱਲ ਕਰਾਂ, ਰਾਈਟ now ਸਭ ਤੋਂ ਬੈਸਟ ਸਿਨੇਮਾ ਕੋਰੀਅਨ ਬਣੀ ਜਾਂਦਾ, ਤੇ ਆਪਾਂ ਇਹ ਕਹੀਏ ਵੀ ਅਸੀਂ ਕੋਰੀਅਨ ਸਿਨੇਮਾ ਵੇਖਣਾ ਹੀ ਨਹੀਂ ਹੈਗਾ ਵੀ ਉਹ ਜ਼ਬਾਨ ਹੋਰ ਆ, ਇਦਾਂ ਨਹੀਂ ਹੁੰਦਾ। ਜਿਹੜਾ ਸਿਨੇਮਾ ਵਧੀਆ ਬਣਦਾ, ਉਹਨੂੰ ਐਪਰੀਸ਼ੀਏਟ ਕਰੀਏ। ਇਰਾਨੀਅਨ ਸਿਨੇਮਾ ਵਧੀਆ ਬਣਦਾ, we have to appreciate. Korean cinema ਵਧੀਆ ਬਣਦਾ, we have to appreciate. Punjabi ਸਿਨੇਮੇ ਦੀ ਆਪਦੀ ਖੁਸ਼ਬੂ ਆ, ਇੱਕ ਰੀਜਨ ਦੀ ਆਪਦੀ ਖੁਸ਼ਬੂ ਆ। ਮਰਾਠੀ ਫਿਲਮਾਂ ਵਧੀਆ ਬਣਦੀਆਂ, ਮਲਿਆਲਮ ਫਿਲਮਾਂ ਵਧੀਆ ਬਣਦੀਆਂ, ਤਾਮਿਲ ਵਧੀਆ ਬਣਦੀਆਂ। ਸੋ ਹਰ ਜਗ੍ਹਾ ਦੀ ਇੱਕ ਆਪੋ ਆਪਣੀ ਖੁਸ਼ਬੂ ਆ, so we have to appreciate. ਤੇ ਆਪਾਂ ਨੂੰ ਸਾਰੇ ਸਿਨੇਮੇ ਜਿਹੜੇ ਚੰਗਾ ਕੰਮ ਕਰਦੇ ਆ, ਉਹਨਾਂ ਤੋਂ ਚੀਜ਼ਾਂ ਵੀ ਅਡੈਪਟ ਕਰਨੀਆਂ ਚਾਹੀਦੀਆਂ, ਉਹਨਾਂ ਤੋਂ ਸਿੱਖਣਾ ਵੀ ਚਾਹੀਦਾ ਤੇ ਪੋਜ਼ਿਟਿਵ ਵੇ ਦੇ ਵਿੱਚ ਸਾਰੀਆਂ ਚੀਜ਼ਾਂ ਨਾਲ ਮਤਲਬ ਇੰਟਰੈਕਟ ਕਰਨਾ ਚਾਹੀਦਾ, ਜਿੰਨਾ ਕੁ ਮੈਨੂੰ ਲੱਗਦਾ। ਬਾਕੀ ਮੈਂ ਬਹੁਤਾ ਸਿਆਣਾ ਤਾਂ ਹੈ ਨਹੀਂ ਜੀ।
Thank you, ਬਹੁਤ
Thank you
Thank you ਜੀ, ਬਹੁਤ
ਮਿਹਰਬਾਨੀ।
ਸਾਰਿਆਂ ਦਾ ਜੀ।
ਸ਼ੁਕਰੀਆ।
Thank you, thank you, thank.
Seema madam Please please.
ਮੈਂ ਕੀ ਲੈ
ਨਹੀਂ ਨਹੀਂ, ਕੁਛ ਨਾ ਕੁਛ ਤੇ ਬੋਲੋ।
ਮੈਂ ਤਾਂ ਸਾਰਿਆਂ ਦਾ shukrana ਕਰ ਰਹੀ ਹਾਂ ਕਿਉਂਕਿ ਤੁਸੀਂ ਪਹਿਲਾਂ ਵੀ ਸਾਰੀਆਂ ਫਿਲਮਾਂ ਨੂੰ ਬਹੁਤ ਪਿਆਰ ਦਿੱਤਾ ਹੈ ਤੇ ਹੁਣ ਇਸ ਫਿਲਮ ਨੂੰ ਵੀ, ਜਿਹਦਾ ਨਾਂ ਹੀ shukrana ਹੈ,
ਵਾਈ
ਬਿਲਕੁਲ।
ਹੈ ਨਾ? ਤਾਂ ਬਸ ਤੁਹਾਡਾ ਵੀ shukrana ਹੈ ਕਿ ਤੁਸੀਂ ਘਰ ਘਰ ਜਾ ਕੇ ਇਹ ਮੈਸੇਜ ਪਹੁੰਚਾਉਣਾ ਹੈ। ਤੁਸੀਂ ਤਾਂ ਦੇਖ ਲਈ ਹੈ ਵੀ ਸਾਡੀ ਫਿਲਮ ਕਹੀ ਜੀ ਹੈ ਤੇ ਤੁਹਾਨੂੰ ਸਾਰਿਆਂ ਨੂੰ ਪਸੰਦ ਵੀ ਆਈ ਹੈ। ਆਈ ਹੈ ਕਿ ਨਹੀਂ? ਬਿਲਕੁਲ। ਬਸ ਇਹ ਹੈ ਕਿ ਹੁਣ ਅਸੀਂ ਤੁਹਾਨੂੰ ਫੇਰ ਬੇਨਤੀ ਕਰਦੇ ਹਾਂ, ਤੁਹਾਡੀਆਂ ਜ਼ਿੰਮੇਵਾਰੀਆਂ ਜ਼ਿਆਦਾ ਵੱਧ ਜਾਂਦੀਆਂ ਨੇ ਕਿਉਂਕਿ ਅਸੀਂ ਘਰ ਘਰ ਨਹੀਂ ਜਾ ਸਕਦੇ ਤੇ ਤੁਸੀਂ ਸਾਡਾ ਮੈਸੇਜ ਜਿਹੜਾ ਘਰ ਘਰ ਪਹੁੰਚਾ ਸਕਦੇ ਹੋ। ਤੇ ਬਹੁਤ ਸੋਹਣੀ ਫਿਲਮ ਹੈ ਤੇ ਇਸ ਫਿਲਮ ਨੂੰ ਵੀ ਬਹੁਤ ਪਿਆਰ ਦਿਵਾਓ ਤੇ ਅਸੀਂ ਆਡੀਅੰਸ ਨੂੰ ਵੀ ਕਹਾਂਗੇ ਵੀ ਤੁਹਾਡੇ ਸਾਰਿਆਂ ਦੇ ਦੇਖਣ ਵਾਲੀ ਹੈ। ਇੱਕ ਵੱਖਰਾ ਜਿਹਾ ਕਨਸੈਪਟ ਹੈ, ਘਰ ਘਰ ਦੀ ਕਹਾਣੀ ਹੈ, ਇੱਕ ਪਰਿਵਾਰਕ ਸਟੋਰੀ ਹੈ ਤੇ ਤੁਹਾਡੇ ਸਾਰਿਆਂ ਦੇ ਪਿਆਰ ਦੀ ਜ਼ਰੂਰਤ ਹੈ। ਤੁਹਾਡਾ ਬਹੁਤ ਬਹੁਤ ਦਿਲ ਤੋਂ ਧੰਨਵਾਦ।
Thank
BN Sharma ji, ਨੋਟੀ ਜੱਟ ਦੇ ਵਿੱਚ ਤੁਸੀਂ ਬਣੇ ਸੀ ਨੀਰੂ ਬਾਜਵਾ ਜੀ ਦੇ ਫਾਦਰ, ਫਿਰ ਦੁਬਾਰਾ ਬਣੇ ਹੋ, ਕਿਵੇਂ ਦਾ ਐਕਸਪੀਰੀਅੰਸ ਰਿਹਾ?
BN.
ਚਲੋ, ਜਦੋਂ ਤੋਂ ਜਿਸ ਹਿਸਾਬ ਦੀ ਏਜ ਹੋਈ ਜਾ ਰਹੀ ਹੈ, ਉਹੋ ਜਿਹਾ ਹੀ ਕੰਮ ਮਿਲੀ ਜਾ ਰਿਹਾ ਹੈ। ਪਰ ਮੇਨ ਗੱਲ ਇਹ ਹੈ ਕਿ ਅੱਜ ਕੱਲ੍ਹ ਜਿੱਦਾਂ ਪਰਿਵਾਰ ਟੁੱਟਦੇ ਜਾ ਰਹੇ ਹੈ, ਹਰੇਕ ਬੰਦਾ ਸੈਲਫ ਸੈਂਟਰਡ ਹੋ ਗਿਆ ਹੈ। ਇਹ ਜਿਹੇ ਟਾਈਮ ਦੇ ਵਿੱਚ ਇਹ shukrana ਵਰਗੀ ਫਿਲਮ ਦਾ ਕੰਸੈਪਟ ਸੋਚਣਾ, ਉਹਨੂੰ ਡਾਇਰੈਕਟ ਕਰਨਾ ਔਰ ਉਹਦੇ ਵਿੱਚ ਰੋਲ ਕਰਨਾ ਇੱਕ ਬੜੇ ਗਰਵ ਦੀ, ਮਾਣ ਦੀ ਗੱਲ ਹੈ। ਔਰ ਮੈਂ ਗੁਰੂ ਮਹਾਰਾਜ ਅੱਗੇ ਇਹੀ ਬੇਨਤੀ ਕਰਾਂਗਾ ਕਿ ਜਿਸ ਤਰ੍ਹਾਂ ਦਾ ਫਿਲਮ ਦਾ ਕੰਸੈਪਟ ਹੈ ਜਾਂ ਜਿਹੜਾ ਫਿਲਮ ਮੈਸੇਜ ਦੇ ਰਹੀ ਹੈ, ਇਹ ਪਰਿਵਾਰਾਂ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ ਕੀ, ਪੂਰੇ ਹਿੰਦੁਸਤਾਨ ਦੇ ਵਿੱਚ, ਪੂਰੇ ਦੁਨੀਆ ਦੇ ਵਿੱਚ ਇਹ ਜਾਣਾ ਚਾਹੀਦਾ ਕਿ ਪਰਿਵਾਰ ਜੁੜੇ ਹੋਣ, ਸਾਰੇ ਮਿਲੇ ਜੁਲ ਕੇ ਆਪਸ ਵਿੱਚ ਰਹਿਣ। ਔਰ ਜਿਹੜਾ ਰਾਈਟਰ ਨੇ ਇੱਕ ਨਵੀਂ ਐਂਗਲ ਕੱਢਿਆ, ਡਾਈਮੈਂਸ਼ਨ ਕੱਢੀ ਹੈ ਲੜਕੀ ਵਾਸਤੇ,
ਵਾਹ।
ਇੱਕ ਵਹੁਟੀ ਵਾਸਤੇ, ਇੱਕ ਕੁੜੀ ਵਾਸਤੇ ਜਿਹੜੀ ਗੱਲ ਕਹੀ ਹੈ ਕਿ ਇਹ ਡੰਗਰ ਵੱਛਾ ਨਹੀਂ ਹੈ ਵੀ ਜਿਹੜਾ ਮਰਜ਼ੀ ਸੰਗਲ ਪਾ ਕੇ ਲੈ ਜਾਏ। ਇਹ ਜਿਹੜੀ ਗੱਲ ਹੈ, ਇਹ ਸਾਨੂੰ ਸਾਰਿਆਂ ਨੂੰ ਆਪਣੇ ਬੱਚਿਆਂ ਨੂੰ ਵੀ ਇਹ ਫਿਲਮ ਦਿਖਾਣੀ ਚਾਹੀਦੀ ਹੈ। ਉਹਨਾਂ ਨੂੰ ਦੱਸਣਾ ਚਾਹੀਦਾ ਹੈ ਕਿ ਤਾਏ ਕੀ ਹੁੰਦੇ, ਚਾਚੇ ਕੀ ਹੁੰਦੇ, ਮਾਸੇ, ਮਾਸੀ, ਮਾਸੜ ਕੀ ਹੁੰਦੇ ਹੈ। ਅੱਜ ਕੱਲ੍ਹ ਤਾਂ ਇਹ ਸਾਰੇ ਰਿਸ਼ਤੇਦਾਰੀ ਸਿਰਫ ਮਾਲ ਬਣ ਗਿਆ ਹੈ। ਛੁੱਟੀ ਹੋਏਗੀ, ਬੱਚਿਆਂ ਨੂੰ ਆਪਾਂ ਮਾਲ ਵੱਲ ਨੂੰ ਭੱਜਦੇ ਹਾਂ। ਆਪਾਂ ਕੋਸ਼ਿਸ਼ ਨਹੀਂ ਕਰਦੇ ਵੀ ਭੂਆ ਦੇ ਘਰ ਜਾਈਏ, ਮਾਸੀ ਦੇ ਘਰ ਜਾਈਏ, ਚਾਚਾ ਜੀ ਨੂੰ ਮਿਲੀਏ, ਤਾਇਆ ਜੀ ਨੂੰ ਮਿਲੀਏ। ਇਹ ਫਿਲਮ ਸਾਨੂੰ ਦੁਬਾਰਾ ਜਿਹੜਾ ਸਾਡਾ ਪਿਛੋਕੜ ਹੈ, ਜੋ ਸਾਡੇ ਸੰਸਕਾਰ ਹੈ, ਉਹਨਾਂ ਵੱਲ ਨੂੰ ਸਾਨੂੰ ਇਹ ਪ੍ਰੇਰਿਤ ਕਰਦੀ ਹੈ ਫਿਲਮ। ਮੈਂ ਡਾਇਰੈਕਟਰ ਸਾਹਿਬ ਨੂੰ ਔਰ ਸਾਰੀ ਟੀਮ ਨੂੰ ਬਹੁਤ-ਬਹੁਤ ਵਧਾਈ ਦਿੰਦਾ ਹੈ ਔਰ ਤੁਹਾਨੂੰ ਸਾਰਿਆਂ ਨੂੰ ਇਹ ਵਧਾਈ ਦਿੰਦਾ ਹੈ ਕਿ ਤੁਸੀਂ ਇਸ ਮੌਕੇ ਤੇ ਗਵਾਹ ਬਣੇ ਹੋ, ਸਾਡੀ ਫਿਲਮ ਦੇ ਗਵਾਹ ਬਣੇ ਹੋ। Thank you so much.
Thank you ਜੀ, ਬਹੁਤ ਬਹੁਤ ਮਿਹਰਬਾਨੀ।
ਬਹੁਤ ਬਹੁਤ ਮੁਬਾਰਕ।